ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਚਰਨਜੀਤ ਸਿੰਘ। ਅੱਜ ਇਸ ਵੀਡੀਓ ਦੇ ਵਿੱਚ ਬੜੀ ਡਿਟੇਲ ਦੇ ਨਾਲ ਮੈਂ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰੂੰਗਾ ਕਣਕ ਦੇ ਉੱਤੇ NPK spray ਕਰਨ ਨੂੰ ਲੈ ਕੇ। ਕੀ ਆਪਾਂ ਨੂੰ ਹੁਣ ਇਸ ਸਮੇਂ 05234 ਦੀ ਵਰਤੋਂ ਕਰਨੀ ਚਾਹੀਦੀ ਹੈ, 13045 ਦੀ ਵਰਤੋਂ ਕਰਨੀ ਚਾਹੀਦੀ ਹੈ? ਇਹਨਾਂ ਵੱਖ-ਵੱਖ ਇੰਨੀਆਂ ਜ਼ਿਆਦੀਆਂ ਫਾਰਮੂਲੇਸ਼ਨ ਦਾ ਕੰਮ ਕੀ ਹੁੰਦਾ ਹੈ? ਇਹਨਾਂ ਦੇ ਵਿੱਚੋਂ ਜੇਕਰ ਆਪਾਂ ਝਾੜ ਵਧਾਉਣ ਦੇ ਵਾਸਤੇ ਕਣਕ ਨੂੰ ਕੋਈ ਟੀਕਾ ਲਾਉਣਾ ਚਾਹੁੰਦੇ ਹਾਂ ਤਾਂ ਕਿਹੜੀ ਫਾਰਮੂਲੇਸ਼ਨ ਸਭ ਤੋਂ ਜ਼ਿਆਦਾ ਵਧੀਆ ਹੈ ਜਿਹੜੀ ਆਪਣਾ ਝਾੜ ਵਧਾਉਣ ਦੇ ਵਿੱਚ ਮਦਦ ਕਰੇ? ਇਹ ਝਾੜ ਵਧਾਉਂਦੀਆਂ ਕਿਵੇਂ ਨੇ? ਨਾਲ ਦੀ ਨਾਲ ਕੀ ਇਹਨਾਂ ਨੂੰ ਆਪਾਂ ਘਰੇ ਵੀ ਤਿਆਰ ਕਰ ਸਕਦੇ ਹਾਂ DAP, urea ਜਾਂ ਪੋਟਾਸ਼ ਲੈ ਕੇ? ਉਹ ਸਾਰਾ ਕੁਝ ਵੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸਾਂਝਾ ਕਰੂੰਗਾ ਬਿਲਕੁਲ ਡਿਟੇਲ ਦੇ ਨਾਲ, ਐਂਡ ਤੱਕ ਮੇਰੇ ਨਾਲ ਬਣੇ ਰਹੋ ਜੀ। ਸੋ ਦੋਸਤੋ, ਫਾਰਮੂਲੇਸ਼ਨਾਂ ਹੋ ਸਕਦਾ ਹੈ ਤੁਸੀਂ 5, 4 ਜਾਂ 10 ਜ਼ਿਆਦਾ ਤੋਂ ਜ਼ਿਆਦਾ ਜਾਣਦੇ ਹੋਵੋਗੇ। 13-0-45 ਹੋ ਗਈ, 19 19 20 20, 0 49 32, 0 52 34, 13-0 45। ਪਰ ਫਾਰਮੂਲੇਸ਼ਨਾਂ ਜਿਹੜੀਆਂ ਨੇ NPK ਦੀਆਂ ਲਗਭਗ 100 ਤੋਂ ਵੀ ਜ਼ਿਆਦੀਆਂ ਤੁਹਾਨੂੰ ਮਾਰਕੀਟ ਦੇ ਵਿੱਚ ਮਿਲ ਜਾਂਦੀਆਂ ਨੇ। ਆਖਿਰ ਇੰਨੀਆਂ ਜ਼ਿਆਦੀਆਂ ਫਾਰਮੂਲੇਸ਼ਨ ਬਣਾਉਣ ਦੇ ਪਿੱਛੇ ਕਾਰਨ ਕੀ ਏ? ਵੇਖੋ, ਫਾਰਮੂਲੇਸ਼ਨ ਜਿੰਨੀਆਂ ਵੀ ਨੇ ਸਾਰੀਆਂ ਹੀ ਬਹੁਤ ਜ਼ਿਆਦੀਆਂ ਵਧੀਆ ਨੇ, ਸਾਰੇ ਵੱਖੋ ਵੱਖ ਟੀਕੇ ਬਣਾਏ ਗਏ ਨੇ। ਇਹ ਟੀਕੇ ਵੱਖ-ਵੱਖ ਫਸਲਾਂ ਨੂੰ ਵੱਖ-ਵੱਖ ਸਮੇਂ ਦੇ ਉੱਤੇ ਦੇਣ ਦੇ ਵਾਸਤੇ ਹੁੰਦੇ ਨੇ। ਇੱਦਾਂ ਨਹੀਂ ਹੈ ਕਿ ਆਪਾਂ ਜਦੋਂ ਮਰਜ਼ੀ ਜਿਹੜਾ ਮਰਜ਼ੀ NPK ਚੁੱਕ ਕੇ ਕਣਕ ਦੇ ਉੱਤੇ ਕਰ ਦਈਏ, ਝੋਨੇ ਦੇ ਉੱਤੇ ਕਰ ਦਈਏ ਤੇ ਆਪਾਂ ਆਖੀਏ ਕਿ ਅਸੀਂ NPK ਆਪਣੀ ਫਸਲ ਦੇ ਉੱਤੇ ਕਰਦਾ ਹੈ ਤੇ ਉਹ ਸਾਡਾ ਝਾੜ ਵਧਾ ਦਊਗਾ। ਵੇਖੋ, ਸਭ ਤੋਂ ਪਹਿਲੇ ਨੰਬਰ ਤੇ ਇਹਨਾਂ ਨੂੰ ਕਰਨ ਦੀ ਆਪਾਂ ਨੂੰ ਲੋੜ ਕਿਉਂ ਪੈਂਦੀ ਏ? ਜੇਕਰ ਆਪਣੀਆਂ ਜ਼ਮੀਨਾਂ ਸਰਬਪੱਖੀ ਸੰਪੂਰਨ ਹੋਣ, ਜੇਕਰ ਉਹਨਾਂ ਦੇ ਵਿੱਚ ਤੱਤ ਦੇਣ ਦੀ ਸ਼ਮਤਾ ਹੋਵੇ ਫਸਲ ਨੂੰ, ਤਾਂ ਆਪਾਂ ਨੂੰ ਇਹ ਜਿਹੜੇ NPK ਜਿਹੜੇ ਟੀਕੇ ਆਪਾਂ ਲਾਉਣੇ ਆ ਉਹ ਲਾਉਣ ਦੀ ਲੋੜ ਨਾ ਪਵੇ। ਪਰ ਅੱਜ ਦੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਜ਼ਮੀਨਾਂ ਨੇ ਜਿਹੜੀਆਂ ਜਿਨ੍ਹਾਂ ਦੇ ਵਿੱਚ ਤੱਤ ਤਾਂ ਹੈਗੇ ਨੇ ਪਰ ਉਹ ਪੌਦੇ ਨੂੰ ਪ੍ਰੋਵਾਈਡ ਨਹੀਂ ਕਰਵਾ ਸਕਦੀਆਂ। ਉਹਨਾਂ ਦਾ pH ਜ਼ਿਆਦਾ ਹੈ ਜਾਂ ਆਪਣੇ ਪਾਣੀ ਦਾ pH ਜ਼ਿਆਦਾ ਹੈ, ਜ਼ਮੀਨਾਂ ਖਰਾਬ ਨੇ, ਮਿੱਟੀ ਆਪਾਂ ਕਦੀ ਟੈਸਟ ਨਹੀਂ ਕਰਾਈ, ਜਿਹਦੇ ਕਾਰਨ ਆਪਾਂ ਨੂੰ ਇਹ ਜਿਹੜੇ ਟੀਕੇ ਨੇ ਸਮੇਂ-ਸਮੇਂ ਤੇ ਆਪਣੀਆਂ ਫਸਲਾਂ ਨੂੰ ਲਾਉਣੇ ਪੈਂਦੇ ਨੇ ਚੰਗਾ ਝਾੜ ਲੈਣ ਦੇ ਵਾਸਤੇ। ਫਾਰਮੂਲੇਸ਼ਨਾਂ ਦੀ ਜਿੱਥੋਂ ਤੱਕ ਗੱਲ ਆਉਂਦੀ ਹੈ, ਕਣਕ ਨੂੰ ਸ਼ੁਰੂਆਤੀ ਦਿਨਾਂ ਦੇ ਵਿੱਚ, ਸ਼ੁਰੂਆਤੀ ਵੀ ਤੁਸੀਂ ਕਹਿ ਸਕਦੇ ਹੋ ਕਿ ਲਗਭਗ 75 ਦਿਨਾਂ ਤੱਕ, ਜਿੱਥੋਂ ਤੱਕ ਆਪਣੀ ਕਣਕ ਦੇ ਵਿੱਚ ਜੁਆਇੰਟਿੰਗ ਸਟੇਜ ਦਾ ਕੰਮ ਹੁੰਦਾ ਹੈ, ਉਹਦੀ ਤੱਕ ਫਾਸਫੋਰਸ ਦੀ ਬਹੁਤ ਜ਼ਿਆਦਾ ਵੱਡੀ ਮਾਤਰਾ ਦੇ ਵਿੱਚ ਕਣਕ ਨੂੰ ਲੋੜ ਹੁੰਦੀ ਏ। ਇੱਦਾਂ ਨਹੀਂ ਹੈ ਕਿ ਬਾਕੀ ਤੱਤਾਂ ਦੀ ਉਦੋਂ ਲੋੜ ਨਹੀਂ ਹੁੰਦੀ, ਪਰ ਫਾਸਫੋਰਸ ਜ਼ਿਆਦਾ ਚਾਹੀਦੀ ਹੁੰਦੀ ਏ। ਇਹੋ ਹੀ ਕਾਰਨ ਹੈ ਕਿ ਆਪਾਂ DAP ਕਣਕ ਦੇ ਵਿੱਚ ਬਹੁਤ ਵੱਡੀ ਮਾਤਰਾ ਦੇ ਵਿੱਚ ਪਾ ਕੇ ਕਣਕ ਦੀ ਬਿਜਾਈ ਕਰਦੇ ਹਾਂ, ਤਾਂ ਜੋ ਜਿੰਨੀ ਗਰਮੀ ਕਣਕ ਨੂੰ ਚਾਹੀਦੀ ਏ, ਜਿੰਨੀ ਫਾਸਫੋਰਸ ਕਣਕ ਨੂੰ ਚਾਹੀਦੀ ਏ, ਉਨੀ ਉਹ DAP ਦੇ ਵਿੱਚੋਂ ਲੈ ਲਵੇ ਤੇ ਆਪਾਂ ਨੂੰ DAP ਦੀ ਘਾਟ ਦੇ ਕਾਰਨ ਜਾਂ ਠੰਡ ਦੇ ਕਾਰਨ ਜਿਹੜੀ ਕਣਕ ਹੈ ਉਹਦਾ ਝਾੜ ਜਿਹੜਾ ਨੁਕਸਾਨਿਆ ਨਾ ਜਾਵੇ ਆਪਣਾ। ਪਰ ਇਹਦੇ ਤੋਂ ਬਾਅਦ ਦੇ ਵਿੱਚ ਹੁਣ ਜਿਹੜੇ ਦਿਨ ਚੱਲਣੇ ਨੇ, ਲਗਭਗ 75 ਦਿਨਾਂ ਤੋਂ ਬਾਅਦ ਦੇ ਵਿੱਚ ਕਣਕ ਦੇ ਵਿੱਚ ਆਪਾਂ ਨੂੰ 13-0-45 ਜਿਹੜਾ NPK ਆ ਜਾਂ ਹਰ ਕੋਈ ਉਹ NPK ਜਿਹਦੇ ਵਿੱਚ ਪੋਟਾਸ਼ ਤੇ ਨਾਲ ਜੇਕਰ ਥੋੜੀ ਜਿਹੀ ਨਾਈਟ੍ਰੋਜਨ ਮਿਲ ਜਾਵੇ, ਜਿਵੇਂ ਇਹਦੇ ਵਿੱਚੋਂ 13% ਆਪਾਂ ਨੂੰ ਨਾਈਟ੍ਰੋਜਨ ਮਿਲ ਜਾਂਦੀ ਏ, ਤਾਂ ਇੱਕ ਠੰਡਾ NPK ਆ ਜਿਹਦੇ ਕਾਰਨ ਪੋਟਾਸ਼ ਜਿਹੜੀ ਹੈ ਚੱਲਣ ਦੇ ਵਿੱਚ ਪੋਟਾਸ਼ ਨੂੰ ਇਹ ਜਿਹੜੀ ਨਾਈਟ੍ਰੋਜਨ ਹੈ 13% ਬਹੁਤ ਜ਼ਿਆਦਾ ਮਦਦ ਕਰਦੀ ਏ। ਪੋਟਾਸ਼ ਨੇ ਕਿਉਂਕਿ ਟਰਾਂਸਪੋਰਟ ਦਾ ਕੰਮ ਕਰਨਾ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨੀ ਵੀ ਖੁਰਾਕ ਆਪਣੇ ਪੱਤਿਆਂ ਦੇ ਵਿੱਚ ਪਈ ਏ, ਜੋ ਜੋ ਵੀ ਆਪਾਂ ਪਾਇਆ ਹੈ ਜਾਂ ਜੋ ਐਨਵਾਇਰਮੈਂਟ ਦੇ ਵਿੱਚੋਂ ਸੂਰਜ ਦੀ ਰੌਸ਼ਨੀ ਤੋਂ ਜਿੰਨੀ ਵੀ ਖੁਰਾਕ ਪੌਦਿਆਂ ਨੇ ਲਈ ਏ, ਉਹ ਸਾਰੀ ਪੱਤਿਆਂ ਦੇ ਵਿੱਚ ਸਟੋਰ ਹੈ ਤੇ ਉਸ ਖੁਰਾਕ ਨੂੰ ਕੱਢ ਕੇ ਪੱਤਿਆਂ ਦੇ ਵਿੱਚੋਂ ਪੋਟਾਸ਼ ਨੇ NPK ਜਿਹੜਾ ਆਪਾਂ ਕਰਦੇ ਹਾਂ, ਜਾਂ ਜੇਕਰ ਪੋਟਾਸ਼ ਆਪਣੀ ਜ਼ਮੀਨ ਦੇ ਵਿੱਚ ਹੈਗੀ ਏ, ਪੌਦਿਆਂ ਨੂੰ ਮਿਲਦੀ ਏ, ਤਾਂ ਪੋਟਾਸ਼ ਤੱਤ ਨੇ ਉਹ ਜਿੰਨੀ ਵੀ ਖੁਰਾਕ ਹੈ ਉਹਨੂੰ ਕੱਢ ਕੇ ਦਾਣਿਆਂ ਦੇ ਵਿੱਚ ਦੁੱਧ ਦੇ ਰੂਪ ਦੇ ਵਿੱਚ ਭਰਨਾ ਹੈ। ਜੇਕਰ ਪੋਟਾਸ਼ ਦੀ ਘਾਟ ਆ ਜਾਂਦੀ ਏ ਤਾਂ ਤੁਸੀਂ ਵੇਖਿਆ ਹੋਣਾ ਹੈ ਕਿ ਦਾਣੇ ਸੁੰਗੜੇ ਰਹਿ ਜਾਂਦੇ ਨੇ, ਦਾਣਿਆਂ ਦੇ ਵਿੱਚ ਦੁੱਧ ਦਾ ਪ੍ਰੋਪਰ ਨਹੀਂ ਭਰਦਾ। ਉਹ ਇਹੋ ਹੀ ਕਾਰਨ ਹੁੰਦਾ ਹੈ ਕਿ ਜਾਂ ਤੇ ਪੋਟਾਸ਼ ਦੀ ਜ਼ਿਆਦਾ ਘਾਟ ਆ ਜਾਣੀ ਜਾਂ ਫਿਰ ਹੋਰ ਵੀ ਬਹੁਤ ਸਾਰੇ ਵੈਸੇ ਤਾਂ ਕਾਰਨ ਹੁੰਦੇ ਨੇ, ਜਿਵੇਂ ਹੀਟ ਸਟ੍ਰੈਸ ਜ਼ਿਆਦਾ ਵੱਧ ਜਾਵੇ ਤਾਂ ਉਹਦੇ ਕਾਰਨ ਵੀ ਦਾਣੇ ਕਈ ਵਾਰੀ ਸੁੰਗੜ ਜਾਂਦੇ ਨੇ, ਦੁੱਧ ਆ ਜਿਹੜਾ ਉਹ ਸੁੱਕ ਜਾਂਦਾ ਹੈ ਤੇ ਖੁਰਾਕ ਜਿਹੜੀ ਪੱਤਿਆਂ ਦੇ ਵਿੱਚ ਪਈ ਹੁੰਦੀ ਏ ਉਹ ਪੱਤਿਆਂ ਦੇ ਵਿੱਚ ਹੀ ਪਈ ਰਹਿ ਜਾਂਦੀ ਏ, ਤੂੜੀ ਦੇ ਵਿੱਚ ਚਲੀ ਜਾਂਦੀ ਏ, ਪਰ ਆਪਾਂ ਨੂੰ ਦਾਣਿਆਂ ਦੇ ਵਿੱਚ ਉਹਦਾ ਕੋਈ ਲਾਭ ਜਿਹੜਾ ਉਹ ਵੇਖਣ ਨੂੰ ਨਹੀਂ ਮਿਲਦਾ। NPK ਮੈਂ ਜਿਵੇਂ ਤੁਹਾਨੂੰ ਦੱਸਿਆ ਹੈ ਕਿ ਕੋਈ ਵੀ ਮਾੜਾ ਨਹੀਂਗਾ, ਪਰ ਇਸ ਪਿਛਲੇ ਦਿਨਾਂ ਦੇ ਵਿੱਚ ਆਪਾਂ ਨੂੰ 05234 ਦੀ ਕਰਨ ਦੀ ਜਿਹੜੀ ਜ਼ਿਆਦਾ ਆਪਾਂ ਵੀ ਸਿਫਾਰਿਸ਼ ਕੀਤੀ ਸੀ ਤੁਹਾਨੂੰ ਤੇ ਉਹ ਕਰਨਾ ਚਾਹੀਦਾ ਹੈ ਆਪਾਂ ਨੂੰ ਕਣਕਾਂ ਦੇ ਉੱਤੇ। ਪਰ ਹੁਣ ਜਿਹੜੀ ਆਉਣ ਵਾਲੀ ਸਿਚੁਏਸ਼ਨ ਹੈ ਉਹਦੇ ਵਿੱਚ ਫਲਾਵਰਿੰਗ ਤੋਂ ਬਾਅਦ ਦੇ ਵਿੱਚ ਵੀ ਤੇ ਜਦੋਂ ਤੁਹਾਡੀ ਕਣਕ ਦਾ ਜਾਂ ਫਿਰ ਝੋਨੇ ਦੀ ਨਾਲੀ ਜਿਹੜੀ ਹੈ ਥੱਲਿਓਂ ਭਰਨੀ ਸ਼ੁਰੂ ਹੋ ਜਾਵੇ, ਇਹ ਫੁੱਲਣੀ ਸ਼ੁਰੂ ਹੋ ਜਾਵੇ, ਤਾਂ ਉਦੋਂ ਆਪਾਂ ਨੂੰ 13045 ਜਿਹੜਾ NPK ਉਹਨੂੰ ਜ਼ਿਆਦਾ ਪਹਿਲ ਦੇਣੀ ਚਾਹੀਦੀ ਏ, ਕਿਉਂਕਿ ਪੋਟਾਸ਼ ਤੇ ਨਾਈਟ੍ਰੋਜਨ ਦਾ ਜਿਹੜਾ ਸੁਮੇਲ ਬਣ ਜਾਂਦਾ ਹੈ। ਥੋੜੀ ਜਿਹੀ ਨਾਈਟ੍ਰੋਜਨ ਹੁੰਦੀ ਏ, ਪੋਟਾਸ਼ ਨੂੰ ਨਾਈਟ੍ਰੋਜਨ ਜਿਹੜੀ ਏ ਪੱਤਿਆਂ ਦੇ ਵਿੱਚ ਜ਼ਿਆਦਾ ਤੁਰਨ ਦੇ ਵਿੱਚ ਮਦਦ ਕਰਦੀ ਏ। ਬਹੁਤ ਵਧੀਆ ਤਰੀਕੇ ਦੇ ਨਾਲ ਇਹਨਾਂ ਦਾ ਜਿਹੜਾ ਸੁਮੇਲ ਬਣਦਾ ਹੈ ਤੇ ਆਪਾਂ ਨੂੰ NPK 13-0-45 ਜਾਂ ਹੋਰ ਜਿਹੜੀਆਂ ਫਾਰਮੂਲੇਸ਼ਨ ਨਾਈਟ੍ਰੋਜਨ ਪਲੱਸ ਪੋਟਾਸ਼ ਵਾਲੀਆਂ ਹੁੰਦੀਆਂ ਨੇ, ਜਿਨ੍ਹਾਂ ਦੇ ਵਿੱਚ ਫਾਸਫੋਰਸ ਨਾ ਹੋਵੇ, ਉਹਨਾਂ ਦੇ ਜ਼ਿਆਦਾ ਵਧੀਆ ਰਿਜ਼ਲਟ ਜਿਹੜੇ ਇਹਦੇ ਤੋਂ ਬਾਅਦ ਦੇ ਵਿੱਚ ਆਉਣ ਵਾਲੀਆਂ ਸਟੇਜਾਂ ਦੇ ਵਿੱਚ ਵੇਖਣ ਨੂੰ ਮਿਲਦੇ ਨੇ। ਹੁਣ ਆਪਾਂ ਇਹਦੇ ਤੋਂ ਬਾਅਦ ਦੇ ਵਿੱਚ ਅਗਲੇ ਸਵਾਲ ਤੇ ਆਉਂਦੇ ਹਾਂ ਕਿ ਆਪਾਂ ਇਹਨਾਂ ਨੂੰ ਘਰੇ ਵੀ ਤਿਆਰ ਕਰ ਸਕਦੇ ਹਾਂ। ਬੜੇ ਜ਼ਿਆਦਾ ਜ਼ਿਮੀਂਦਾਰਾਂ ਦਾ ਇਹ ਸਵਾਲ ਹੁੰਦਾ ਹੈ ਕਿ ਆਪਾਂ ਯੂਰੀਆ, DAP, potash ਲੈ ਲਈਏ, MOP ਜਿਹੜੀ ਮਿਊਰੇਟ ਆਫ ਪੋਟਾਸ਼ ਹੈ ਤੇ ਉਹਨੂੰ ਮਿਲਾ ਕੇ NPK ਬਣਾ ਕੇ ਆਪਾਂ ਵੇਖੋ, ਇਹ ਜਿਹੜੇ NPK ਹੁੰਦੇ ਨੇ ਇਹਨਾਂ ਨੂੰ ਆਪਾਂ ਘਰੇ ਕਦੀ ਵੀ ਬਣਾ ਨਹੀਂ ਸਕਦੇ। ਜੇਕਰ ਆਪਾਂ ਇਹਨਾਂ ਨੂੰ ਬਣਾ ਸਕਦੇ ਹੁੰਦੇ ਤਾਂ ਇਹਨਾਂ ਦੇ ਜਿਹੜੇ ਸੁਮੇਲ ਨੇ ਤੁਹਾਨੂੰ ਮਾਰਕੀਟ ਦੇ ਵਿੱਚ ਵੇਖਣ ਨੂੰ ਨਾ ਮਿਲਦੇ। ਪੋਟਾਸ਼ ਜਿਹੜੀ ਹੈ ਖਾਸ ਕਰਕੇ ਮਿਊਰੇਟ ਆਫ ਪੋਟਾਸ਼ ਦੀ ਤੁਸੀਂ ਸਪਰੇਅ ਕਰਦੇ ਹੋ ਜੇਕਰ DAP urea ਦੇ ਨਾਲ ਮਿਕਸ ਕਰਕੇ, ਤਾਂ ਉਹ ਆਪਣੀਆਂ ਨੋਕਾਂ ਨੂੰ ਸਾੜ ਦਿੰਦੀ ਹੈ, ਕਿਉਂਕਿ ਉਹਦਾ ਬਾਇਓਮਾਸ ਬਹੁਤ ਮੋਟਾ ਹੁੰਦਾ ਹੈ, ਪੱਤਿਆਂ ਦੇ ਉੱਤੇ ਜੰਮ ਜਾਂਦੀ ਹੈ, ਪੱਤਿਆਂ ਦੇ ਵਿੱਚ ਨਹੀਂ ਜਾਂਦੀ ਉਹ, ਪੱਤਿਆਂ ਦੇ ਇੱਕ ਜਿਹੜੇ ਨਿੱਕੇ ਨਿੱਕੇ ਹੁੰਦੇ ਨੇ ਸਟੋਮੇਟਾ, ਉਹਨਾਂ ਦੇ ਰਾਹੀਂ ਅੰਦਰ ਨਹੀਂ ਜਾ ਪਾਉਂਦੀ ਤੇ ਉੱਤੇ ਜੰਮ ਕੇ ਉਹਨਾਂ ਨੂੰ ਬੰਦ ਕਰ ਦਿੰਦੀ ਹੈ, ਜਿਹਦੇ ਕਾਰਨ ਆਪਣੀਆਂ ਫਸਲਾਂ ਦੀਆਂ ਨੋਕਾਂ ਸੜ ਜਾਂਦੀਆਂ ਨੇ, ਜਾਂ ਫਿਰ ਜੇ ਨੋਕਾਂ ਨਹੀਂ ਵੀ ਸੜਦੀਆਂ ਤਾਂ ਇਹਦੇ ਤੋਂ ਆਪਾਂ ਨੂੰ ਕੋਈ ਫਾਇਦਾ ਜਿਹੜਾ ਵੇਖਣ ਨੂੰ ਨਹੀਂ ਮਿਲਦਾ, ਕਿਉਂਕਿ ਫਸਲ ਇਹਨੂੰ ਲੈ ਹੀ ਨਹੀਂ ਪਾਉਂਦੀ। ਇੱਕ ਸਵਾਲ ਹੋਰ ਹੁੰਦਾ ਹੈ ਕਿ NPK ਸਪਰੇਆਂ ਕਰਨ ਦੇ ਨਾਲ ਆਪਣਾ ਝਾੜ ਵੱਧਦਾ ਹੈ, ਕਿ ਹਰ ਇੱਕ ਜ਼ਮੀਨ ਦੇ ਵਿੱਚ ਹਰ ਇੱਕ ਕਣਕ ਦੇ ਉੱਤੇ ਆਪਾਂ ਨੂੰ ਕਰਨੇ ਹੀ ਚਾਹੀਦੇ ਨੇ? ਵੇਖੋ, ਜੇਕਰ ਤਾਂ ਤੁਹਾਡੀ ਜ਼ਮੀਨ ਬਹੁਤ ਵਧੀਆ ਹੈ, ਪੀਐਚ ਲੈਵਲ ਜਿਹੜਾ ਉਹਦਾ 7 ਦੇ ਕਰੀਬ ਹੈ, ਪਾਣੀ ਤੁਹਾਡਾ ਬਿਲਕੁਲ ਠੀਕ ਹੈ, ਤਾਂ ਤੁਸੀਂ ਪਹਿਲੀਆਂ ਜਿਹੜੀਆਂ ਸਪਰੇਆਂ ਨੇ 0-52-34 ਵਾਲੀਆਂ, ਉਹਨਾਂ ਨੂੰ ਸਕਿਪ ਕਰ ਸਕਦੇ ਜੇ। ਪਰ ਹੁਣ ਜਿਹੜੀਆਂ ਇਹਦੇ ਤੋਂ ਬਾਅਦ ਦੇ ਵਿੱਚ ਆਉਣ ਵਾਲੀਆਂ ਸਪਰੇਆਂ ਨੇ, ਖਾਸ ਕਰਕੇ ਕਣਕ ਦੀ ਫਸਲ ਦੇ ਉੱਤੇ, ਜਿਵੇਂ 13-0-45 ਮੈਂ ਤੁਹਾਨੂੰ ਦੱਸਦਾ, ਤਾਂ ਇਹ ਜਿਹੜੀ ਸਪਰੇਅ ਆਪਾਂ ਨੂੰ ਲਾਜ਼ਮੀ ਕਰਨੀ ਚਾਹੀਦੀ ਏ, ਕਿਉਂਕਿ ਜਿਵੇਂ ਹੁਣ ਇਹਨਾਂ ਦਿਨਾਂ ਦੇ ਵਿੱਚ ਠੰਡ ਜ਼ਿਆਦਾ ਪਈ ਜਾਂਦੀ ਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਗਰਮੀ ਜ਼ਿਆਦਾ ਪੈਂਦੀ ਏ ਤਾਂ ਕਿਉਂਕਿ ਇਹ ਠੰਡਾ NPK ਹੁੰਦਾ ਹੈ ਤੇ ਆਪਣੀ ਫਸਲ ਨੂੰ ਹੀਟ ਸਟ੍ਰੈਸ ਤੋਂ ਵੀ ਇਹ ਬਚਾਉਂਦਾ ਹੈ। ਤੇ ਪੋਟਾਸ਼ ਤਾਂ ਮੈਂ ਤੁਹਾਨੂੰ ਦੱਸ ਹੀ ਦਿੱਤਾ ਹੈ ਕਿ ਕਿੰਨੀ ਜ਼ਿਆਦਾ ਜ਼ਰੂਰੀ ਹੁੰਦੀ ਹੈ ਕਣਕ ਦੇ ਵਾਸਤੇ ਜਾਂ ਝੋਨੇ ਦੇ ਵਾਸਤੇ। ਸੋ NPK ਇੱਕ ਤਰ੍ਹਾਂ ਦੇ ਟੀਕੇ ਹੁੰਦੇ ਨੇ, ਜਿਵੇਂ ਅੱਜ ਦੇ ਸਮੇਂ ਦੇ ਵਿੱਚ ਇਨਸਾਨਾਂ ਦੇ ਵਿੱਚ ਉਨੀ ਜਾਨ ਨਹੀਂ ਰਹਿ ਗਈ, ਆਪਾਂ ਨੂੰ ਤਾਕਤ ਦੇ ਟੀਕੇ ਜਿਹੜੇ ਲਵਾਉਂਦੇ ਨੇ ਬਹੁਤ ਸਾਰੇ ਲੋਕ, ਬਿਲਕੁਲ ਉਸੇ ਤਰ੍ਹਾਂ ਹੀ ਤੁਸੀਂ ਇਹਨਾਂ ਨੂੰ ਮੰਨ ਸਕਦੇ ਜੇ ਕਿ ਆਪਾਂ ਆਪਣੀਆਂ ਫਸਲਾਂ ਨੂੰ ਟੀਕਾ ਇੰਜੈਕਸ਼ਨ ਲਾ ਕੇ ਉਹਨੂੰ ਇੱਕ ਖੁਰਾਕ ਦਿੰਦੇ ਹਾਂ, ਇੱਕ ਉਹਨੂੰ ਬੂਸਟ ਕਰਦੇ ਹਾਂ, ਤਾਂ ਜੋ ਉਹਦੇ ਵਿੱਚ ਜਿਹੜੀਆਂ ਕਮਜ਼ੋਰੀਆਂ ਜਿਹੜੀਆਂ ਉਹ ਜ਼ਮੀਨ ਦੇ ਵਿੱਚੋਂ ਨਹੀਂ ਲੈ ਪਾਉਂਦੀ, ਜਿਹੜੀਆਂ ਐਨਵਾਇਰਮੈਂਟ ਦੇ ਵਿੱਚੋਂ ਨਹੀਂ ਲੈ ਪਾਉਂਦੀ, ਉਹਦਾ ਸਟਰਕਚਰ ਕਮਜ਼ੋਰ ਹੋਣ ਦੇ ਕਾਰਨ ਉਹ ਜਿਹੜੀ ਚੀਜ਼ ਹੈ ਆਪਾਂ ਉਹਨੂੰ ਸਪਰੇਅ ਦੇ ਰੂਪ ਦੇ ਵਿੱਚ ਸਿੱਧੀ ਡਾਇਰੈਕਟ ਦੇ ਦਈਏ, ਤਾਂ ਜੋ ਬਹੁਤ ਛੇਤੀ ਉਹਦੇ ਵਿੱਚੋਂ ਜਿਹੜੀ ਕਮੀ ਹੈ, ਉਹ ਜਿਹੜੀ ਘਾਟ ਹੈ ਪੂਰੀ ਹੋ ਜਾਵੇ ਤੇ ਆਪਾਂ ਨੂੰ ਉਸ ਫਸਲ ਦਾ ਝਾੜ ਜਿਹੜਾ ਚੰਗਾ ਵੇਖਣ ਨੂੰ ਮਿਲੇ। ਸੋ ਇਹ ਜਿਹੜੀਆਂ ਗੱਲਾਂ ਬਾਤਾਂ ਮੈਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਾਂਝੀਆਂ ਕਰਨੀਆਂ ਸੀ, ਕਿਉਂਕਿ ਇਹਨਾਂ ਦੇ ਉੱਤੇ ਸਵਾਲ ਆਪਾਂ ਨੂੰ ਪੁੱਛੇ ਜਾਂਦੇ ਨੇ। ਜੇਕਰ ਇਹਦੇ ਤੋਂ ਇਲਾਵਾ ਤੁਹਾਡਾ ਕੋਈ ਸਵਾਲ ਹੈ ਤਾਂ ਸਾਡੇ ਨਾਲ ਕਮੈਂਟਾਂ ਦੇ ਵਿੱਚ ਜਿਹੜਾ ਤੁਸੀਂ ਦੱਸ ਸਕਦੇ ਜੀ, ਉਹਦਾ ਮੈਂ ਤੁਹਾਨੂੰ ਜਵਾਬ ਜਿਹੜਾ ਜ਼ਰੂਰ ਦਊਂਗਾ। ਬਾਕੀ ਵੀਡੀਓ ਨੂੰ ਹੋਰ ਕਿਸਾਨੀ ਨੂੰ ਪਿਆਰ ਕਰਨ ਵਾਲੇ ਜਿਹੜੇ ਬੰਦੇ ਨੇ ਉਹਨਾਂ ਦੇ ਨਾਲ ਜ਼ਰੂਰ ਸ਼ੇਅਰ ਕਰਿਓ ਜੀ। ਵੇਖਣ ਲਈ, ਸ਼ੇਅਰ ਕਰਨ ਲਈ, ਸਾਡੇ ਨਾਲ ਜੁੜਨ ਲਈ, ਵੀਡੀਓ ਨੂੰ ਐਂਡ ਤੱਕ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।